ACTIVE RECALL STRATEGY, paper ਦੇ ਵਿੱਚ ਜਿਹੜਾ ਆਪਾਂ ਪੜ੍ਹ ਰੱਖਿਆ ਉਹ ਆਪਾਂ ਨੂੰ ਦੁਬਾਰਾ ਚੇਤੇ ਕਿਵੇਂ ਆਵੇ। ਆਪਾਂ ਕਿਉਂ ਪੇਪਰ ਦੇ ਵਿੱਚ ਕਨਫਿਊਜ਼ ਹੋ ਜਾਂਦੇ ਹਾਂ ਵੀ ਮੇਰਾ ਪੜ੍ਹਿਆ ਹੋਇਆ ਤਾਂ ਸੀਗਾ ਪਰੰਤੂ ਮੈਨੂੰ ਯਾਦ ਨਹੀਂ ਆ ਰਿਹਾ। ਦੋ ਆਪਸ਼ਨਾਂ ਦੇ ਵਿੱਚ ਫਸ ਜਾਂਦੇ ਹਾਂ ਕਿਉਂਕਿ ਆਪਾਂ ਆਪਣੇ ਦਿਮਾਗ ਨੂੰ ਟ੍ਰੇਨਡ ਹੀ ਨਹੀਂ ਕੀਤਾ ਹੋਇਆ ਕਿ ਜਿਹੜਾ ਆਪਾਂ ਯਾਦ ਕੀਤਾ ਹੋਇਆ ਉਹ ਰੀਕਾਲ ਕਿੱਦਾਂ ਹੋਵੇ। ਅੱਜ ਆਪਾਂ ਇਸ ਵੀਡੀਓ ਦੇ ਅੰਦਰ ਇਸੇ ਉੱਤੇ ਚਰਚਾ ਕਰਾਂਗੇ ਕਿ ਜੋ ਆਪਾਂ ਪੜ੍ਹ ਰੱਖਿਆ ਹੈਗਾ ਉਸ ਨੂੰ ਦੁਬਾਰਾ ਰੀਕਾਲ ਕਿੱਦਾਂ ਕਰਨਾ ਹੈ। ਇਹਦੇ ਕਈ ਤਰੀਕੇ ਨੇ। ਪਹਿਲਾ ਤਰੀਕਾ ਇਹ ਹੋ ਸਕਦਾ ਹੈ ਕਿ ਆਪਾਂ ਜੋ ਯਾਦ ਕੀਤਾ ਹੋਇਆ ਹੈ, ਉਹ ਜੋ ਯਾਦ ਕੀਤਾ ਹੈ ਆਪਾਂ ਯਾਦ ਕਰ ਲਈਏ। ਔਰ ਯਾਦ ਕਰਨ ਦੇ ਕਿਹੜੇ ਵਧੀਆ ਵਧੀਆ ਤਰੀਕੇ ਹੋ ਸਕਦੇ ਆ, ਕਿਸ ਤਰੀਕੇ ਨਾਲ ਯਾਦ ਕਰਨਾ ਹੈ, ਇਸ ਤੋਂ ਸੰਬੰਧਿਤ ਮੈਂ ਦੋ ਵੀਡੀਓ ਬਣਾ ਰੱਖੀ ਹੈ, ਤੁਸੀਂ ਉਹ ਵੇਖ ਸਕਦੇ ਹੋ। ਹੁਣ ਤੁਸੀਂ ਯਾਦ ਕਰ ਲਿਆ, ਉਸ ਤੋਂ ਬਾਅਦ ਕਿਤਾਬ ਬੰਦ ਕਰ ਦੇਣੀ ਹੈ ਔਰ ਕਿਤਾਬ ਬੰਦ ਕਰਕੇ ਜੋ ਯਾਦ ਕੀਤਾ ਹੈ ਉਸ ਬਾਰੇ ਸੋਚਣਾ ਹੈ, ਦੁਬਾਰਾ ACTIVE RECALL ਕਰਕੇ ਦੇਖਣੀ ਹੈਗੀ ਹੈ, ਉਸ ਦਾ ਵਿਜ਼ੂਅਲਾਈਜੇਸ਼ਨ ਕਰਨਾ ਹੈਗਾ ਹੈ, ਉਹਨੂੰ ਦੁਬਾਰਾ ਯਾਦ ਕਰਨਾ ਹੈਗਾ। ਜਿਵੇਂ ਉਦਾਹਰਣ ਦੇ ਤੌਰ ਤੇ ਤੁਸੀਂ ਭਾਸ਼ਾ ਉਪਭਾਸ਼ਾ ਵਾਲਾ ਟੌਪਿਕ ਪੜ੍ਹਿਆ, ਉਹਨਾਂ ਦੇ ਖੇਤਰ ਪੜ੍ਹੇ, ਤਾਂ ਉਹ ਨਕਸ਼ਾ ਤੁਹਾਡੇ ਦਿਮਾਗ ਦੇ ਸਾਹਮਣੇ ਆ ਜਾਣਾ ਚਾਹੀਦਾ, ਫੋਟੋ ਵੱਡੇ ਪੰਜਾਬ ਦਾ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ, ਇੱਧਰ ਮਲਵਈ ਬੋਲਦੇ ਆ, ਇੱਧਰ ਮਾਝੀ ਬੋਲਦੇ ਹੈਗੇ ਆ ਤੇ ਦੁਆਬੀ ਬੋਲਦੇ ਹੈਗੇ ਆ। ਉਸ ਖੇਤਰ 'ਚ ਜਿਹੜੀਆਂ ਨਦੀਆਂ ਵਹਿ ਰਹੀਆਂ ਉਹ ਤੁਹਾਡੇ ਦਿਮਾਗ 'ਚ ਆ ਜਾਣੀਆਂ ਚਾਹੀਦੀਆਂ। ਇਸ ਤਰੀਕੇ ਨਾਲ ਆਪਣੇ ਦਿਮਾਗ ਦੇ ਉੱਤੇ ਦੁਬਾਰਾ ਉਸ ਨੂੰ ਚੇਤੇ ਕਰਨਾ ਹੈ, ਰੀਕਾਲ ਕਰਨਾ ਹੈਗਾ ਹੈ। ਦੂਜਾ ਤਰੀਕਾ ਇਹ ਹੋ ਸਕਦਾ ਹੈ ਕਿ ਤੁਸੀਂ ਪੜ੍ਹ ਲਿਆ, ਹੁਣ ਕਿਤਾਬ ਬੰਦ ਕਰ ਦਿਓ ਔਰ ਕਿਤਾਬ ਬੰਦ ਕਰਨ ਤੋਂ ਬਾਅਦ ਨੋਟਸ ਬਣਾਓ, ਲਿਖ ਕੇ ਯਾਦ ਕਰੋ ਔਰ ਆਪਣੇ ਤਰੀਕੇ ਨਾਲ ਲਿਖ ਲਓ, ਉਹਨੂੰ ਆਪਣੀ ਭਾਸ਼ਾ 'ਚ ਲਿਖ ਲਓ। ਇਹ ਨਹੀਂ ਹੁੰਦਾ, ਇਹ ਨਹੀਂ ਸੋਚਣਾ ਭਈ ਮੈਨੂੰ ਲਾਈਨ ਟੂ ਲਾਈਨ ਯਾਦ ਰਵੇ, ਇੱਕ ਇੱਕ ਅੱਖਰ ਯਾਦ ਰਵੇ, ਮੈਂ ਪੂਰਾ ਰੱਟਾ ਹੀ ਚੜ੍ਹਾ ਦਾਂ ਘੋਟ ਕੇ। ਇਸ ਤਰੀਕੇ ਦੀ ਸੋਚ ਨਹੀਂ ਰੱਖਣੀ। ਹਾਂ, ਇਸ ਤਰੀਕੇ ਦੀ ਸੋਚ ਰੱਖਣੀ ਹੈ ਭਈ ਮੈਂ ਪੜ੍ਹਿਆ, ਮੈਨੂੰ ਦੁਬਾਰਾ ਚੇਤਾ ਆ ਰਿਹਾ, ਮੈਂ ਉਹਨੂੰ ਆਪਣੀ ਭਾਸ਼ਾ ਵਿੱਚ ਲਿਖ ਸਕਦਾ, ਮੈਨੂੰ ਉਸ ਬਾਰੇ ਪੂਰਾ ਪੂਰਾ ਜਿਹੜਾ ਹੈਗਾ ਹੈ ਵਾਪਸ ਚੇਤਾ ਆ ਰਿਹਾ ਹੈ। ਤੀਜਾ ਤਰੀਕਾ ਇਹ ਹੋ ਸਕਦਾ ਹੈ ਕਿ ਆਪਾਂ ਜਦੋਂ ਯਾਦ ਕਰ ਲਿਆ, ਜੋ ਵੀ ਟੌਪਿਕ ਆਪਾਂ ਯਾਦ ਕਰ ਲਿਆ, ਉਸ ਤੋਂ ਬਾਅਦ ਆਪਾਂ ਜਦੋਂ ਘੁੰਮ ਫਿਰ ਰਹੇ ਹਾਂ ਤਾਂ ਉਸ ਟੌਪਿਕ ਦੇ ਬਾਰੇ ਸੋਚੀਏ, ਉਹਨੂੰ ਰੀਕਾਲ ਕਰਕੇ ਦੇਖੀਏ ਬਈ ਮੇਰੇ ਦਿਮਾਗ 'ਚ ਉਹ ਚੀਜ਼ ਫਿੱਟ ਹੋ ਗਈ ਕਿ ਚੰਗੀ ਤਰ੍ਹਾਂ। ਉਸ ਚੀਜ਼ ਨੂੰ ਚੰਗੀ ਤਰ੍ਹਾਂ ਆਪਣੇ ਦਿਮਾਗ ਦੇ ਵਿੱਚ ਫਿੱਟ ਕਰਨਾ ਹੈ ਔਰ ਦਿਮਾਗ ਪੂਰਾ ਐਕਟਿਵ ਹੋ ਜਾਏਗਾ ਬਈ ਕਿਸ ਤਰੀਕੇ ਨਾਲ ਉਸ ਚੀਜ਼ਾਂ ਨੂੰ ਯਾਦ ਕਿਵੇਂ ਕਰਨਾ ਹੈ, ਦੁਬਾਰਾ ਘੁੰਮਦੇ ਫਿਰਦੇ ਉਸ ਬਾਰੇ ਸੋਚਣਾ ਹੈਗਾ। ਚੌਥਾ ਤਰੀਕਾ ਇਹ ਹੋ ਸਕਦਾ ਹੈ ਕਿ ਆਪਾਂ ਜੋ ਯਾਦ ਕਰ ਲਿਆ ਉਸ ਤੋਂ ਬਾਅਦ ਗਰੁੱਪ ਡਿਸਕਸ਼ਨ ਕਰੀਏ, ਆਪਣੇ ਸਾਥੀਆਂ ਦੇ ਨਾਲ ਚਰਚਾ ਕਰੀਏ। ਅੱਜ ਮੈਂ ਆਹ ਟੌਪਿਕ ਪੜ੍ਹਿਆ ਸੀਗਾ, ਉਸ ਟੌਪਿਕ ਨੂੰ ਆਪਣੇ ਸਾਥੀਆਂ ਨੂੰ ਸਮਝਾਈਏ, ਸਾਥੀ ਆਪਣੇ ਵਿਚਾਰ ਆਪਣੇ ਬਾਰੇ ਦੱਸਣ, ਫਿਰ ਉਹ ਦੱਸਣ ਬਈ ਤੂੰ ਇੱਥੇ ਗਲਤ ਸੀਗਾ, ਇੱਥੇ ਸਹੀ ਸੀ, ਆਹ ਇੱਦਾਂ ਆ, ਇੱਦਾਂ ਚੀਜ਼। ਉਹ ਜਦੋਂ ਵਾਪਸ ਕਰਦੇ ਹਾਂ ਆਪਾਂ ਇਸ ਪ੍ਰੈਕਟਿਸ ਨੂੰ, ਤਾਂ ਆਪਣਾ ਦਿਮਾਗ ਹੈ ਜੋ ਇਹਨਾਂ ਤਰੀਕਿਆਂ ਦੇ ਨਾਲ ਬੜਾ ਐਕਟਿਵ ਹੋ ਜਾਂਦਾ ਹੈਗਾ, ਉਹਨੂੰ ਪਤਾ ਲੱਗ ਜਾਂਦਾ ਹੈ ਵੀ ਕਿਵੇਂ ਵਾਪਸ ਯਾਦ ਕਰਨਾ ਹੈਗਾ ਹੈ। ਪੰਜਵਾਂ ਤਰੀਕਾ ਇਹ ਹੋ ਸਕਦਾ ਹੈ ਕਿ ਆਪਾਂ ਟੈਸਟ ਦਈਏ। ਇੱਕ ਟੌਪਿਕ ਆਪਾਂ ਯਾਦ ਕਰ ਲਿਆ ਔਰ ਇੱਕ ਟੌਪਿਕ ਯਾਦ ਕਰਨ ਤੋਂ ਬਾਅਦ ਆਪਾਂ ਜਿਵੇਂ ਪੇਪਰ ਦਿੰਦੇ ਉਵੇਂ ਟੈਸਟ ਕਰਕੇ ਦੇਖੀਏ ਔਰ ਫਿਰ ਦੁਬਾਰਾ ਚੇਤੇ ਕਰੀਏ, ਆਪਣੇ ਦਿਮਾਗ ਦੇ ਉੱਤੇ ਜ਼ੋਰ ਪਾਈਏ, ਦਿਮਾਗ ਦੇ ਜਿਸ ਹਿੱਸੇ ਵਿੱਚ ਆਪਾਂ ਸੋਹਣੇ ਤਰੀਕੇ ਨਾਲ ਗੱਲ ਨੂੰ ਫਿੱਟ ਕੀਤਾ ਹੋਇਆ ਹੈ, ਜੋ ਪਾਠਕ੍ਰਮ ਦਾ ਵਿਸ਼ਾ ਵਸਤੂ ਆਪਾਂ ਉੱਥੇ ਰੱਖਿਆ ਹੋਇਆ, ਉੱਥੋਂ ਆਪਾਂ ਚੱਕ ਲਈਏ ਔਰ ਫਿਰ ਉਸ ਬਾਰੇ ਆਪਾਂ ਲਿਖ ਦਈਏ। ਇਸ ਕਾਰਨ ਆਪਣੀ ਇਹ ਪ੍ਰੈਕਟਿਸ ਹੋਣੀ ਚਾਹੀਦੀ ਹੈ ਕਿ ਆਪਾਂ ਯਾਦ ਕਰਨ ਦੇ ਨਾਲ ਨਾਲ ਉਹਦੀ ਰੀਕਾਲ ਕਿੱਦਾਂ ਕਰਨੀ ਹੈ। ਜਦੋਂ ਮਨੁੱਖ ਦਾ ਦਿਮਾਗ ਰੀਕਾਲ ਕਰਦਾ ਹੈ, ਉਹ ਇਸ ਦਾ ਆਦੀ ਹੋ ਜਾਂਦਾ ਹੈ, ਉਹ ਟ੍ਰੇਨਡ ਹੋ ਜਾਂਦਾ ਹੈ, ਉਹ ਦਿਮਾਗ ਟ੍ਰੇਨਡ ਹੋ ਜਾਂਦਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਦੁਬਾਰਾ ਯਾਦ ਕਿਵੇਂ ਆਵੇਗਾ ਔਰ ਕਿਸ ਤਰੀਕੇ ਨਾਲ ਪਕੇਰਾ ਯਾਦ ਹੋਵੇਗਾ। ਔਰ ਜਦੋਂ ਇਸ ਤਰੀਕੇ ਨਾਲ ਇਹਨਾਂ ਜਿਹੜੇ ਨੁਕਤਿਆਂ ਨੂੰ ਅਪਣਾਉਂਦਾ ਹੈ, ਕਿਉਂਕਿ ਇਹਨਾਂ ਨੁਕਤਿਆਂ ਨਾਲ ਜਿਹੜਾ ਦਿਮਾਗ ਹੈ ਉਹ ਵੱਧ ਐਕਟਿਵ ਰਹਿੰਦਾ ਹੈ, ਔਰ ਜਦੋਂ ਦਿਮਾਗ ਵੱਧ ਐਕਟਿਵ ਰਹਿੰਦਾ ਹੈ ਤਾਂ ਆਪਾਂ ਜੋ ਵਿਸ਼ਾ ਵਸਤੂ ਯਾਦ ਕੀਤਾ ਹੋਇਆ ਹੈ ਉਹ ਵਿਸ਼ਾ ਵਸਤੂ ਲੰਬਾ ਯਾਦ ਰਹਿੰਦਾ ਆਪਾਂ ਨੂੰ, ਦੇਰ ਤੱਕ ਯਾਦ ਰਹਿੰਦਾ ਹੈ। ਔਰ ਆਪਾਂ ਆਪਣੇ ਦਿਮਾਗ ਨੂੰ ਟ੍ਰੈਂਡ ਕਰ ਲਿਆ ਵੀ ਜਿਹੜਾ ਯਾਦ ਕੀਤਾ ਹੋਇਆ ਉਹਨੂੰ ਦੁਬਾਰਾ ਕੱਢਣਾ ਵੀ ਕਿੱਦਾਂ ਹੈਗਾ ਹੈ, ਤੇ ਉਸ ਵਿੱਚ ਆਪਾਂ ਮਾਹਰ ਹੋ ਗਏ। ਤਾਂ ਇਹ ਗੱਲ ਧਿਆਨ ਰੱਖਣੀ ਹੈ ਕਿ ਯਾਦ ਕਰਨ ਤੋਂ ਸੰਬੰਧਿਤ ਜੋ ਹੈ ਯਾਦ ਕਰਨਾ ਹੈ, ਔਰ ਯਾਦ ਕਰਨ ਤੋਂ ਬਾਅਦ ਫਿਰ ਇਹ ਜਿਹੜੇ ਮੈਂ ਨੁਕਤੇ ਦੱਸੇ ਹੈ ਉਸ ਹਿਸਾਬ ਨਾਲ ਤੁਸੀਂ ACTIVE RECALL ਕਰਕੇ ਦੇਖਣੀ ਹੈ, ਦਿਮਾਗ ਤੁਹਾਡਾ ਜਿਹੜਾ ਹੈ ਉਹ ਵੱਧ ਐਕਟਿਵ ਹੋ ਜਾਏਗਾ, ਚੀਜ਼ ਲੇਟ ਤੱਕ ਯਾਦ ਰਹੇਗੀ ਔਰ ਜਦੋਂ ਤੁਹਾਨੂੰ ਜ਼ਰੂਰਤ ਪਵੇਗੀ ਤਾਂ ਉਹ ਚੀਜ਼ ਤੁਹਾਨੂੰ ਯਾਦ ਆ ਜਾਵੇਗੀ। ਐਵੇਂ ਨਾ ਹੋਵੇ ਆਪਾਂ ਸਿੱਧੇ ਪੜ੍ਹਦੇ ਰਹੀਏ, ਪੜ੍ਹਦੇ ਰਹੀਏ, ਪੜ੍ਹਦੇ ਰਹੀਏ ਔਰ ਦੁਬਾਰਾ ਇਸ ਚੀਜ਼ ਉੱਤੇ ਗੌਰ ਹੀ ਨਾ ਕਰੀਏ ਬਈ ਜੋ ਮੈਂ ਪੜ੍ਹਿਆ ਹੋਇਆ ਹੈ ਉਹ ਮੈਨੂੰ ਕਿੰਨਾ ਕੁ ਯਾਦ ਹੈ। ਇਸ ਤਰੀਕੇ ਦੇ ਹੋਰ ਬਹੁਤ ਸਾਰੇ ਵੀਡੀਓ, ਮੈਂ ਇੱਕ ਕੋਰਸ ਲੈ ਕੇ ਆਇਆ ਹੈ, ਬੇੜਾ ਪਾਰ ਕੋਰਸ। ਇਹ ਜਿਹੜਾ ਕੋਰਸ ਹੈ ਸਫਲਤਾ ਦੀ ਕੁੰਜੀ ਹੈ, ਤੁਸੀਂ ਇਹ ਕਰ ਸਕਦੇ ਹੋ। ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਦੇ ਵਿੱਚ ਅਲੱਗ ਤੋਂ ਕੀ ਕਹਿੰਦੇ ਆ ਉਸ ਕੋਰਸ ਦੀ ਨਾਮ ਰੱਖਿਆ ਬੇੜਾ ਪਾਰ ਕੋਰਸ, ਸਫਲਤਾ ਦੀ ਕੁੰਜੀ, ਟੋਪਰ ਕਿਵੇਂ ਬਣੀਏ। ਤਾਂ ਤੁਸੀਂ ਇਸ ਤੇ ਜਾ ਕੇ ਹੋਰ ਵੀਡੀਓ ਹੈ ਜੋ ਵੇਖ ਸਕਦੇ ਹੋ। ਧੰਨਵਾਦ।